ਤੁਸੀਂ ਤੁਸੀਂ ਆਪਣੇ ਦੇਸ਼ ਦੀ ਬੇਟੀ ਨੂੰ ਜਸਟਿਸ ਦਵਾਇਆ ਹੈ ਤੇ ਸਾਰੇ ਮੀਡੀਆ ਨੇ, ਤੇ ਮੈਂ ਆਪਣੇ ਐਕਸ ਸਰਵਿਸਮੈਨ ਕਮੇਟੀ ਸੰਗਠਨ ਦਾ ਬੋਲਦੀ ਹਾਂ, ਜੈਕਾਰਾ ਕਰੋ ਜੀ, ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ ਹਾਂਜੀ ਹਾਂ, ਨਹੀਂ ਕੋਈ
ਸਾਨੂੰ ਮਾਨ ਸਾਹਿਬ ਨੇ ਆਸ਼ਵਾਸਨ ਦਿੱਤਾ ਹੈ ਔਰ ਸਾਨੂੰ ਉਹਨਾਂ ਨੇ ਕਿਹਾ ਹੈ ਕਿ ਅੱਜ ਤੋਂ ਬਾਅਦ ਕਿਸੇ ਵੀ ਫੌਜੀ ਬੰਦੇ ਨਾਲ ਕੋਈ ਵੀ ਬਦਤਮੀਜ਼ੀ ਨਹੀਂ ਸਹੀ ਜਾਏਗੀ। ਖਾਲੀ ਫੌਜੀ ਨਹੀਂ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਆਮ ਆਦਮੀ ਨਾਲ ਜਸਟਿਸ ਹੋਏਗਾ। ਔਰ ਆਮ ਆਦਮੀ ਸਰਕਾਰ ਇਸੀ ਕਰਕੇ ਹੈ। ਉਹਨਾਂ ਨੇ ਕਿਹਾ ਜਿੰਨੇ ਵੀ ਕਰਮੀ ਇਸ ਵਿੱਚ ਇਨਵੋਲਵ ਸੀਗੇ, ਮੈਂ ਇਸ ਚੀਜ਼ ਦਾ ਸਟ੍ਰਿਕਟ ਐਕਸ਼ਨ ਲਾਂਗਾ ਔਰ ਤੁਹਾਨੂੰ ਅੱਜ ਸ਼ਾਮ ਤੱਕ ਜਸਟਿਸ ਦਵਾਂਗਾ।
ਅੱਛਾ, ਸੀਬੀਆਈ ਨੂੰ ਕੇਸ ਟ੍ਰਾਂਸਫਰ
ਜੀ, ਸਾਰਾ ਕੁਝ ਉਹਨਾਂ ਨੇ ਬੋਲਿਆ। ਮੈਂ ਜਿੱਦਾਂ ਸਾਡੀ ਮੰਗਾਂ ਸੀ ਉਹਨਾਂ ਨੂੰ ਦੱਸ ਦਿੱਤਾ। ਉਹਨਾਂ ਨੇ ਕਿਹਾ ਤੁਹਾਨੂੰ ਜਸਟਿਸ ਔਰ ਤੁਹਾਨੂੰ ਸੈਟੀਸਫੈਕਸ਼ਨ ਮਿਲੇਗੀ ਔਰ ਅਸੀਂ ਉਹਨਾਂ ਨੂੰ ਧੰਨਵਾਦ ਕਰਨ ਫੇਰ ਆਵਾਂਗੇ।
ਇਹ- ਇਹ- ਇਹਦੇ ਨਾਲ ਮਤਲਬ ਜਿਹੜੇ ਰਿਲੇਟਡ ਅਫਸਰ ਸੀਗੇ, ਡੀਜੀਪੀ ਜਿਵੇਂ ਹੁਣੇ ਬੁਲਾਇਆ ਗਿਆ, ਚੀਫ ਸੈਕਟਰੀ, ਤੇ ਇਹ ਸਾਰੇ ਹੁਣੇ ਮਤਲਬ ਮੀਟਿੰਗ 'ਚ ਸੱਦੇ ਗਏ ਨੇ ਵੀ ਤੁਸੀਂ ਪੰਜ ਛੇ ਵਜੇ ਤੱਕ ਇੰਤਜ਼ਾਰ ਕਰੋ, ਤੁਹਾਡੇ ਪੱਖ ਦਾ ਫੈਸਲਾ ਹੋਊਗਾ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ।
ਸਾਨੂੰ ਵਿਸ਼ਵਾਸ ਦਿੱਤਾ ਕਿ ਸਾਡੇ ਪੱਖ ਤੇ ਫੈਸਲਾ ਹੋਏਗਾ।
ਵੀ ਆਰਮੀ ਦੀ ਮੈਂ ਬਹੁਤ ਰਿਸਪੈਕਟ ਕਰਦਾ, ਸਾਨੂੰ ਮਤਲਬ ਰਿਸਪੈਕਟ ਵੀ ਦਿੱਤੀ ਹੈ। ਇੱਕ ਘੰਟਾ ਮੀਟਿੰਗ ਚੱਲੀ ਹੈ, ਸਾਰਿਆਂ ਦੇ ਮਤਲਬ ਸਤਿ ਸ੍ਰੀ ਅਕਾਲ ਬੋਲੀ ਹੈ ਸਾਰਿਆਂ ਨੂੰ, ਬਹੁਤ ਰਿਸਪੈਕਟ।
ਉਹਨਾਂ ਨੇ ਬਹੁਤ ਇੱਜ਼ਤ ਦਿੱਤੀ। ਉਹਨਾਂ ਨੇ ਸਾਨੂੰ ਮੈਨੂੰ ਗੱਡੀ ਤੱਕ ਛੱਡਣ ਆਏ ਮਾਨ ਸਾਹਿਬ ਆਪਣੇ, ਸਾਨੂੰ ਗੱਡੀ ਤੱਕ ਆ ਕੇ ਛੱਡ ਕੇ ਬਿਠਾ ਕੇ ਉਹਨਾਂ ਨੇ ਕਿਹਾ ਤੁਹਾਨੂੰ ਜਸਟਿਸ ਮਿਲੇਗਾ ਔਰ ਅਸੀਂ ਤੁਹਾਡੇ ਅ, ਖਾਲੀ ਸੈਨਿਕ ਨਹੀਂ, ਅਸੀਂ ਸਾਰੀ ਜਨਤਾ ਦੀ ਇੱਜ਼ਤ ਕਰਦੇ ਹਾਂ ਔਰ ਅਸੀਂ ਉਹਨਾਂ ਨੂੰ ਇਹ ਵੀ ਆਸ਼ਵਾਸਨ ਦਿੱਤਾ ਹੈ ਅਗਰ ਉਹ ਸਾਡੇ ਜਨਤਾ ਨਾਲ ਜਸਟਿਸ ਕਰਨਗੇ ਤੇ ਅਸੀਂ ਉਹਨਾਂ ਦੇ ਨਾਲ ਹਾਂ।
ਤੁਸੀਂ ਕਿੰਨਾ ਟਾਈਮ ਵੇਟ ਕਰੋਗੇ ਇਸ ਫੈਸਲੇ
ਪੰਜ ਵਜੇ ਤੋਂ ਬਾਅਦ ਮੁਲਾਕਾਤ ਕਰੋਗੇ ਜਾਂ ਫਿਰ ਫੋਨ ਤੇ ਤੁਹਾਨੂੰ
ਤੁਸੀਂ ਕਦ ਤੱਕ ਵੇਟ ਕਰੋਗੇ ਇਸ ਫੈਸਲੇ ਦਾ? ਵੇਟ ਕਦੋਂ ਕਰੋਗੇ?
ਛੇ ਵਜੇ ਤੱਕ ਤਾਂ ਤੁਹਾਨੂੰ ਸਾਰਿਆਂ ਨੂੰ ਵੀ ਪਤਾ ਲੱਗ ਜਾਏਗਾ। ਛੇ ਵਜੇ ਤੁਹਾਨੂੰ ਅਸੀਂ ਮੀਡੀਆ ਨੂੰ ਸਾਰਿਆਂ ਨੂੰ ਫਿਰ ਅਪਡੇਟ ਕਰਾਂਗੇ
ਤੁਸੀਂ ਆ ਕੇ ਮਿਲੋਗੇ ਜਾਂ ਵੈਸੇ
ਓਕੇ ਓਕੇ ਜੀ,
ਜੀ।
ਤੁਹਾਨੂੰ?
ਅਸੀਂ ਆ ਕੇ ਮਿਲਾਂਗੇ।
ਹਾਂਜੀ, ਓਕੇ।